ਨਮਸਕਾਰ ਕਿਸਾਨ ਵੀਰੋ ਤੇ ਭੈਣੋ। ਅ, ਵੀਰੋ, ਅੱਜ ਆਪਾਂ ਮਹਿਲਾਵਾਂ ਕਿਸਾਨਾਂ ਲਈ ਜਿਹੜੀ ਗੱਲਬਾਤ ਕਰਾਂਗੇ, ਅ, ਜਿਹੜੀ ਮਹਿਲਾ ਕਿਸਾਨ ਨੇ ਉਹ Tractor Subsidy ਤੇ ਕਿਵੇਂ ਲੈ ਸਕਦੀਆਂ ਨੇ, ਲੋਨ ਕਿਵੇਂ ਮਿਲਦਾ ਹੈ, ਇਹਦੇ ਵਿਸ਼ੇ ਤੇ ਆਪਾਂ ਜਿਹੜੀ ਪੂਰੀ ਗੱਲਬਾਤ ਕਰਾਂਗੇ ਕਿ ਮਹਿਲਾ ਕਿਸਾਨ Tractor Subsidy ਤੇ ਲੋਨ ਲੈ ਕੇ ਆਪਣੇ ਖੇਤੀ ਦੇ ਫਾਇਦੇ ਕਿਵੇਂ ਵਧਾ ਸਕਦੀਆਂ ਨੇ। ਇਹ ਨਾ ਸਿਰਫ ਜਿਹੜਾ ਹੈ ਪੈਸਾ ਬਚਾਏਗਾ ਤੁਹਾਡਾ, ਸਗੋਂ ਖੇਤੀ ਨੂੰ ਆਸਾਨ, ਤੇਜ਼ ਅਤੇ ਲਾਭਕਾਰੀ ਵੀ ਬਣਾਏਗਾ। ਸਭ ਤੋਂ ਪਹਿਲਾਂ ਗੱਲ ਕਰੀਏ Tractor Subsidy ਦੇ ਮਹਿਲਾਵਾਂ ਲਈ ਮੁੱਖ ਫਾਇਦਿਆਂ ਬਾਰੇ। ਅ, ਸਾਥੀਓ, ਖਰੀਦ ਵਿੱਚ ਜਿਹੜਾ ਹੈ ਛੂਟ ਮਿਲੇਗੀ। Tractor ਖਰੀਦਣ ਲਈ ਪੰਜਾਬ ਸਰਕਾਰ ਮਹਿਲਾਵਾਂ ਨੂੰ ਜਿਹੜਾ ਖ- ਅ, ਕੁਝ ਖਾਸ ਛੂਟ ਦਿੰਦੀਆਂ ਨੇ, ਠੀਕ ਹੈ। ਪੰਜਾਬ ਸਰਕਾਰ ਵੱਲੋਂ ਮਹਿਲਾਵਾਂ ਕਿਸਾਨ, ਜਿਹੜੀ ਮਹਿਲਾ ਕਿਸਾਨ ਨੇ, ਉਹਨਾਂ ਨੂੰ ਜਿਹੜਾ ਪੰਜਾਬ ਸਰਕਾਰ ਵੱਲੋਂ Tractor ਲੈਣ ਤੇ ਜਿਹੜੀ ਖਾਸ ਛੂਟ ਦਿੱਤੀ ਜਾਏਗੀ। Tractor ਨਾਲ ਮਹਿਲਾਵਾਂ Multi-crop Farming, ਯਾਨੀ ਕਿ ਜਿਹੜੀ ਵੱਖ-ਵੱਖ ਤਰ੍ਹਾਂ ਦੀ ਜਿਹੜੀ ਖੇਤੀ ਕਰ ਸਕਦੀਆਂ ਨੇ, ਜਿਸ ਨਾਲ ਜਿਹੜੀ ਖਾ- ਖੇਤੀ ਦੀ ਆਮਦਨ ਜਿਹੜੀ ਹੈ ਵਧੇਗੀ। ਉਸ ਤੋਂ ਬਾਅਦ Tractor ਨਾਲ ਜਿਹੜਾ ਹੈ ਤੁਸੀਂ ਅ, ਹਲ ਵਾਹੁਣਾ, ਬੀਜਣਾ ਤੇ ਖਾਦ ਪਾਉਣਾ ਜਿਹੜਾ ਹੈ ਹੋਰ ਵੀ ਤੇਜ਼ੀ ਨਾਲ ਕਰ ਸਕਦੇ ਹੋ, ਠੀਕ ਹੈ। Tractor ਚਲਾਉਣ ਨਾਲ ਮਹਿਲਾਵਾਂ ਖੇਤੀ ਤੇ ਘਰ ਦੋਵੇਂ ਜਿਹੜੀ ਦੇਖ ਸਕਦੀਆਂ ਨੇ, ਠੀਕ ਹੈ। ਅ, ਜਿਹੜੀ ਅ, ਮਹਿਲਾ ਕਿਸਾਨ ਨੇ Tractor ਮਿਲਣ ਤੋਂ ਬਾਅਦ ਜਿਹੜਾ ਹੈ ਉਹ ਘਰ ਦਾ ਕੰਮ, ਘਰ ਦਾ ਜਿਹੜਾ ਹੋਰ ਤੁਹਾਨੂੰ ਪਤਾ ਕਈ ਕੰਮ ਹੁੰਦੇ ਨੇ ਮਹਿਲਾਵਾਂ ਨੂੰ, ਉਹ ਵੀ ਦੇਖ ਸਕਦੇ ਨੇ, ਨਾਲ ਖੇਤੀ ਦਾ ਕੰਮ ਵੀ ਦੇਖ ਸਕਦੇ ਨੇ। ਅ, ਕਿਸਾਨ ਵੀਰੋ, ਅੱਜ ਕੱਲ੍ਹ ਜਿਹੜਾ ਟਾਈਮ ਹੈ, ਅੱਜ ਦਾ ਟਾਈਮ ਹੁਣ ਪਿੱਛੇ ਦਾ ਅ, ਨਹੀਂ ਰਹਿ ਗਿਆ, ਪਿਛਲਾ ਜਿਵੇਂ ਸੀ ਟਾਈਮ ਉਵੇਂ ਨਹੀਂ ਰਹਿ ਗਿਆ। ਹੁਣ ਜਿਹੜੇ ਮਹਿਲਾਵਾਂ ਵੀ ਅ, ਕਿਸਾਨਾਂ ਦੇ ਬਰਾਬਰ, ਯਾਨੀ ਕਿ ਬੰਦਿਆਂ ਦੇ ਬਰਾਬਰ ਹੋ ਚੁੱਕੀਆਂ ਨੇ। ਹੁਣ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਆਪਾਂ ਬਾਹਰ ਦੇਖਦੇ ਹਾਂ, ਅੱਜ ਕੱਲ੍ਹ ਕਈ ਪਿੰਡਾਂ ਦੇ ਵਿੱਚ, ਕਈ ਸ਼ਹਿਰਾਂ ਦੇ ਵਿੱਚ ਜਿਹੜੀ ਹੈ ਮਹਿਲਾਵਾਂ ਜਿਹੜੀ ਖੇਤੀ ਕਰਨ ਲਈ ਜਿਹੜੇ Tractor ਚਲਾਉਂਦੀਆਂ ਨੇ ਅਤੇ ਹੋਰ ਵੀ ਜਿਹੜੀ ਖੇਤੀ ਯੰਤਰ ਨੇ ਉਹ ਵਰਤਦੀਆਂ ਨੇ। ਇਸ ਲਈ ਤੁਸੀਂ ਵੀ ਜਿਹੜਾ ਹੈ ਆਪਣੀ ਮਹਿਲਾਵਾਂ ਕਿਸਾਨਾਂ ਨੂੰ ਜਿਹੜਾ ਹੈ ਅ, ਹੁਣ ਅੱਗੇ ਲੈ ਕੇ ਆਓ। ਇਸ ਲਈ ਸਰਕਾਰ ਵੀ ਇਹੀ ਚਾਹੁੰਦੀ ਹੈ ਕਿ ਜਿਹੜੀ ਮਹਿਲਾਵਾਂ ਕਿਸਾਨ ਨੇ ਉਹ ਅ, ਵੱਧ ਚੜ੍ਹ ਕੇ ਅੱਗੇ ਆਉਣ। ਇਸ ਲਈ ਸਰਕਾਰ ਵੱਲੋਂ ਜਿਹੜੇ ਅ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਅ, ਪੈਕੇਜ ਦਿੱਤੇ ਜਾ ਰਹੇ ਨੇ, ਖਾਸ ਛੂਟਾਂ ਦਿੱਤੀਆਂ ਜਾ ਰਹੀਆਂ ਨੇ Tractor ਲੈਣ 'ਤੇ। ਇਹ ਸਿਰਫ Tractor ਦੀ ਗੱਲ ਨਹੀਂ, ਇਹਦੇ 'ਤੇ ਜਿਹੜੀ ਹੋਰ ਵੀ ਕਈ ਜਿਵੇਂ ਖੇਤੀ ਯੰਤਰ ਨੇ, ਅ, ਹੋਰ ਵੀ ਜਿਵੇਂ ਅ, ਖੇਤੀ ਲਈ ਜਿਹੜੇ ਅ, ਯੰਤਰ ਵਰਤੇ ਜਾਂਦੇ, ਉਹਦੇ 'ਤੇ ਵੀ ਜਿਹੜੀ ਮਹਿਲਾਵਾਂ ਨੂੰ ਖਾਸ ਛੂਟ ਦਿੱਤੀ ਜਾਂਦੀ ਹੈ। ਬੰਦਿਆਂ ਦੇ ਮੁਕਾਬਲੇ ਜਿਹੜੀ ਮਹਿਲਾਵਾਂ ਨੂੰ ਖਾਸ ਛੂਟ ਮਿਲਦੀ ਹੈ ਪੰਜਾਬ ਸਰਕਾਰ ਵੱਲੋਂ। ਉਸ ਤੋਂ ਬਾਅਦ ਸਾਥੀ ਗੱਲ ਕਰੀਏ Tractor ਲੋਨ ਕਿਵੇਂ ਲਾਭ ਲਿਆ ਜਾ ਸਕਦਾ ਹੈ। ਪੰਜਾਬ ਸਰਕਾਰ ਵੱਲੋਂ ਜਿਹੜੀ ਮਹਿਲਾਵਾਂ ਦੇ ਨਾਮ ਤੇ ਜਿਹੜਾ ਆਪਾਂ Tractor ਲੋਨ ਲੈਂਦੇ ਹਾਂ, ਤਾਂ ਉਹਦਾ ਜਿਵੇਂ ਕਿਵੇਂ ਆਪਾਂ ਕਿਸ ਤਰ੍ਹਾਂ ਲਾਭ ਲੈ ਸਕਦੇ ਹਾਂ। ਅ, ਜਿਹੜੀ ਬਹੁਤ ਸਾਰੀ ਮਹਿਲਾਵਾਂ ਨੂੰ ਲੱਗਦਾ ਹੈ ਕਿ ਲੋਨ ਮੁਸ਼ਕਲ ਹੈ, ਪਰ ਜੇ ਸਹੀ ਜਾਣਕਾਰੀ ਹੋਵੇ ਤਾਂ ਜਿਹੜਾ ਇਹ ਬਹੁਤ ਸਹਾਇਕ ਤੇ ਸਾਬਿਤ ਅ, ਬਹੁਤ ਹੀ ਆਸਾਨ ਤਰੀਕਾ ਹੈ। ਤੁਹਾਨੂੰ ਜਿਹੜਾ ਹੈ ਲੋਨ ਅਪਲਾਈ ਕਰਨ ਲਈ ਕਿਹੜੇ ਕਿਹੜੇ ਦਸਤਾਵੇਜ਼ ਚਾਹੀਦੇ ਨੇ, ਕਿਹੜੇ ਫਾਰਮ ਚਾਹੀਦੇ ਨੇ, ਉਹਨਾਂ ਨੂੰ ਜਿਹੜਾ ਇਸਤੇਮਾਲ ਕਰਨ ਲਈ, ਉਹ ਲਗਾਉਣ ਲਈ ਜਿਹੜਾ ਹੈ ਸੋ ਪੂਰੀ ਜਾਣਕਾਰੀ ਹੋਵੇ ਤਾਂ ਜਿਹੜਾ ਇਹ ਪ੍ਰੋਸੈਸ ਹੈ, ਇਹ ਜਿਹੜਾ ਅ, ਕੰਮ ਹੈ ਬੜਾ ਹੀ ਆਸਾਨ ਹੈ। ਇਸ ਲਈ ਘਬਰਾਉਣ ਦੀ ਥਾਂ ਜਿਹੜਾ ਹੈ ਤੁਸੀਂ ਵੀਡੀਓ 'ਚ ਜਿਹੜਾ ਪੂਰਾ ਦੇਖੋ ਤਾਂ ਕਿ ਤੁਹਾਨੂੰ ਸਹੀ ਜਾਣਕਾਰੀ ਮਿਲੇ ਤੇ ਜਿਹੜੇ ਕਿਸਾਨ ਮਹਿਲਾਵਾਂ ਨੇ ਉਹ ਆਪਣਾ Tractor ਲੈ ਸਕਣ। ਉਸ ਤੋਂ ਬਾਅਦ ਸਾਥੀਓ, ਗੱਲ ਕਰੀਏ ਆਪਾਂ ਲੋਨ ਲਈ, ਜਿਹੜੇ ਸਟੈਪ ਬਾਏ ਸਟੈਪ ਜਿਹੜਾ ਹੈ ਕਦਮ ਦੱਸਾਂਗਾ ਤੁਹਾਨੂੰ ਮੈਂ, ਕਦਮ ਦਰ ਕਦਮ ਜਿਹੜੇ ਤੁਹਾਨੂੰ ਮੈਂ ਸਟੈਪ ਦੱਸਾਂਗਾ ਲੋਨ ਲੈਣ ਲਈ। ਸਭ ਪੰਜਾਬ ਸਰਕਾਰ ਵੱਲੋਂ ਮਹਿਲਾਵਾਂ ਲਈ Tractor Subsidy ਕਦੋਂ ਤੇ ਕਿੰਨੀ ਮਿਲ ਸਕਦੀ ਹੈ, ਇਹ ਜਾਣੋ ਪਹਿਲਾਂ ਤਾਂ। ਇਹ ਜਾਣਕਾਰੀ ਤੁਹਾਨੂੰ ਲੋਨ ਲਈ ਵੀ ਫਾਇਦਾ ਦੇਵੇਗੀ, ਠੀਕ ਹੈ। ਪੰਜਾਬ ਸਰਕਾਰ ਵੱਲੋਂ ਜਿਹੜੀ ਵੀ Tractor Subsidy ਕਦੋਂ ਤੇ ਕਿੰਨੀ ਮਿਲਦੀ ਹੈ, ਇਹਦੇ ਬਾਰੇ ਜਿਹੜੀ ਤੁਸੀਂ ਜਾਣਕਾਰੀ ਲਓ, ਇਹ ਜਾਣਕਾਰੀ ਤੁਹਾਨੂੰ ਲੋਨ ਲਈ ਵੀ ਜਿਹੜਾ ਫਾਇਦਾ ਦੇਵੇਗੀ। ਸਹੀ ਬੈਂਕ ਦਾ ਚੁਣਨ ਨੂੰ ਚੁਣਨਾ। ਪੰਜਾਬ ਦੇ ਕਿਸੇ ਵੀ ਸਰਕਾਰੀ ਬੈਂਕ ਜਾਂ ਕੋਆਪਰੇਟਿਵ ਸੁਸਾਇਟੀ ਤੋਂ Tractor Loan ਲਿਆ ਜਾ ਸਕਦਾ ਹੈ, ਠੀਕ ਹੈ। ਪੰਜਾਬ ਦੇ ਕਿਸੇ ਵੀ ਸਰਕਾਰੀ ਕੋਆਪਰੇਟਿਵ ਤੇ ਟਰੈਕ ਤੋਂ ਜਿਹੜਾ ਹੈ Tractor Loan ਲਿਆ ਜਾ ਸਕਦਾ ਹੈ। ਲੋਨ ਲਈ ਸਰ ਸਰਲ ਪ੍ਰਕਿਰਿਆ ਤੇ ਘੱਟ ਵਿਆਜ ਵਾਲੇ ਆਪਸ਼ਨ ਦੇਖੋ। ਇਹ ਸਾਰਾ ਜਿਹੜਾ ਪ੍ਰੋਸੈਸ ਹੈ, ਕਿੰਨੇ ਕੀ ਆਪਸ਼ਨਸ ਨੇ, ਕਿੰਨਾ ਵਿਆਜ ਪਏਗਾ। ਜਦੋਂ ਤੁਸੀਂ Tractor ਲੈਣ ਜਾਓਗੇ ਤਾਂ ਤੁਹਾਨੂੰ ਉੱਥੇ ਜਿਹੜਾ ਹੈ ਏਜੰਸੀ ਜਿਹੜਾ ਵੀ ਹੋਏਗਾ, ਤੁਹਾਨੂੰ ਪੂਰਾ ਗਾਈਡ ਕਰੇਗਾ, ਠੀਕ ਹੈ। ਹਰ ਇੱਕ ਜਿਹੜਾ ਜ਼ਿਲ੍ਹੇ ਦਾ, ਹਰ ਇੱਕ ਸ਼ਹਿਰ ਦਾ, ਹਰ ਇੱਕ ਪਿੰਡ ਦਾ ਜਿਹੜਾ ਹੈ ਤੁਸੀਂ ਅਲੱਗ ਵੱਖਰੀਆਂ ਵੱਖਰੀਆਂ ਛੂਟ ਮਿਲਦੀਆਂ ਨੇ। ਛੋਟੇ ਕਿਸਾਨ, ਵੱਡੇ ਕਿਸਾਨ, ਇਹ ਵੀ ਸਾਰਾ ਇਹ ਨਿਰਭਰ ਕਰਦਾ ਹੈ, ਠੀਕ ਹੈ। ਇਹ ਸਾਰੀ ਜਿਹੜੀ ਤੁਸੀਂ ਜਾਂਚ ਕਰਨ ਤੋਂ ਬਾਅਦ ਹੀ ਤੁਸੀਂ ਜਿਹੜਾ ਹੈ ਆਪਣਾ ਲੋਨ ਲਈ ਅਪਲਾਈ ਕਰਨਾ, ਕਿੰਨੀ ਉਹਦੇ 'ਤੇ ਵਿਆਜ ਪਏਗੀ, ਸਾਰਾ ਤੁਸੀਂ ਪਤਾ ਕਰਨਾ। ਜਦੋਂ ਵੀ ਤੁਸੀਂ Tractor ਲੈਣਾ ਹੈ ਤੇ ਉਦੋਂ ਤੁਸੀਂ ਸਾਰੀ ਗੱਲਾਂ ਦਾ ਧਿਆਨ ਰੱਖਣਾ ਹੈ। Subsidy ਪਲੱਸ ਲੋਨ ਨੂੰ ਜੋੜ ਕੇ ਖਰੀਦ ਕਰੋ। ਲੋਨ ਤੋਂ Tractor ਖਰੀਦੋ ਪਰ ਸਬਸਿਡੀ ਵੀ ਲਓ। ਤੁਸੀਂ ਐਦਾਂ ਨਹੀਂ ਕਿ ਸਬ Tractor ਨੂੰ ਲੋਨ 'ਤੇ ਲੈਂਦੇ ਹੋ ਤਾਂ ਤੁਹਾਨੂੰ ਸਬਸਿਡੀ ਮਿਲੇਗੀ, ਤੁਹਾਨੂੰ ਦੋਨੋਂ ਚੀਜ਼ਾਂ ਦਾ ਜਿਹੜਾ ਫਾਇਦਾ ਮਿਲੇਗਾ। ਲੇਕਿਨ ਤੁਸੀਂ ਇਹਦੇ ਲਈ ਜਾਣੂ ਹੋ, ਤੁਹਾਨੂੰ ਇਹਦੇ ਬਾਰੇ ਪਤਾ ਹੋਵੇ। ਜੇਕਰ ਤੁਸੀਂ ਤੁਹਾਨੂੰ ਇਹਦੇ ਬਾਰੇ ਕੁਝ ਪਤਾ ਨਹੀਂ ਤਾਂ ਤੁਹਾਨੂੰ ਜਿਹੜਾ ਹੈ ਏਜੰਸੀ ਵਾਲੇ ਲੁੱਟ ਸਕਦੇ ਨੇ, ਠੀਕ ਹੈ। ਉਹਨਾਂ ਨੂੰ ਕਹੋ ਕਿ ਸਾਨੂੰ Tractor 'ਤੇ ਜਿਹੜਾ ਹੈ ਲੋਨ ਵੀ ਚਾਹੀਦਾ ਅਤੇ ਅਸੀਂ ਸਬਸਿਡੀ ਵੀ ਲੈਣਾ ਹੈ। ਸਰਕਾਰ ਵੱਲੋਂ ਜਿਹੜੀ ਮਹਿਲਾ ਕਿਸਾਨ ਨੇ, ਮਹਿਲਾਵਾਂ ਕਿਸਾਨ ਨੇ, ਉਹਨਾਂ ਨੂੰ ਜਿਹੜੀ ਖਾਸ ਛੂਟ ਦਿੱਤੀ ਜਾਂਦੀ, ਇਹ ਘੱਟੋ ਘੱਟ ਵੀ ਸੱਠ ਤੋਂ ਸੱਤਰ ਪ੍ਰਤੀਸ਼ਤ ਤੱਕ ਦੀ ਸਬਸਿਡੀ ਦਿੱਤੀ ਜਾਂਦੀ ਮਹਿਲਾਵਾਂ ਨੂੰ। ਇਸ ਨਾਲ ਜਿਹੜੀ Tractor ਦੀ ਜਿਹੜੀ ਅਸਲ ਲਾਗਤ ਬਹੁਤ ਘੱਟ ਹੋ ਜਾਂਦੀ ਹੈ, ਠੀਕ ਹੈ। ਇਹ ਜੇਕਰ ਜੇਕਰ ਤੁਹਾਨੂੰ ਛੂਟ ਮਿਲਦੀ ਹੈ, ਮਹਿਲਾ ਤੁਸੀਂ ਮਹਿਲਾ ਕਿਸਾਨ ਦੇ ਨਾਮ 'ਤੇ ਜਿਹੜਾ ਲੋਨ ਲੈਂਦੇ ਹੋ, ਤੁਹਾਨੂੰ ਜਿਹੜੀ ਬਹੁਤ ਹੀ ਵਧੀਆ ਜਿਹੜੀ ਛੂਟ ਦਿੱਤੀ ਜਾਂਦੀ ਹੈ ਸਰਕਾਰ ਵੱਲੋਂ, ਏਜੰਸੀਆਂ ਵੱਲੋਂ, ਠੀਕ ਹੈ। ਸਰਕਾਰ ਨੂੰ ਜਿਹੜੀ ਸਿੱਧੇ ਸਰਕਾਰ ਨੇ ਸਿੱਧੇ ਆਦੇਸ਼ ਏਜੰਸੀਆਂ ਨੂੰ ਦਿੱਤੇ ਹੋਏ ਕਿ ਜਦੋਂ ਵੀ ਕੋਈ ਮਹਿਲਾ ਕਿਸਾਨ ਤੁਹਾਡੇ ਕੋਲ Tractor ਲੈਣ ਆਉਂਦੀ ਹੈ ਤਾਂ ਤੁਸੀਂ ਜਿਹੜਾ ਹੈ ਉਹਨੂੰ ਵੱਧ ਤੋਂ ਵੱਧ ਜਿਹੜੀ ਹੈ ਖਾਸ ਛੂਟ ਦਿਓਗੇ, ਠੀਕ ਹੈ। ਹੁਣ ਆਪਾਂ ਗੱਲ ਕਰੀਏ ਇੱਕ ਜਲ ਜਲੰਧਰ ਦੀ ਮਹਿਲਾ ਕਿਸਾਨ ਬਾਰੇ, ਜੋ ਸਾਡੇ ਇੱਕ ਜਾਣਕਾਰ ਦੇ ਜਾਣਕਾਰੀ ਨੇ, ਠੀਕ ਹੈ। ਉਹਨਾਂ ਬਾਰੇ ਆਪਾਂ ਗੱਲ ਕਰਦੇ ਹਾਂ। ਜਲੰਧਰ ਦੀ ਮਹਿਲਾ ਕਿਸਾਨ ਰਾਜਵਿੰਦਰ ਕੌਰ ਦੀ ਆਪਾਂ ਮੈਂ ਤੁਹਾਨੂੰ ਗੱਲ ਸੁਣਾਉਣਾ। ਰਾਜਵਿੰਦਰ ਨੇ ਸਬਸਿਡੀ ਤੇ ਲੋਨ ਮਿਲ ਕੇ ਜਿਹੜਾ ਨਵਾਂ Tractor ਖਰੀਦਿਆ, ਠੀਕ ਹੈ। ਉਸ Tractor ਨਾਲ ਗਊ ਗਊ ਗੇਹੂੰ, ਸਰ੍ਹੋਂ ਅਤੇ ਸਬਜ਼ੀਆਂ ਦੀ ਜਿਹੜੀ ਹੈ ਉਹਨੇ ਵੱਖ ਵੱਖ ਤਰ੍ਹਾਂ ਦੀ ਜਿਹੜੀ ਖੇਤੀ ਸ਼ੁਰੂ ਕੀਤੀ। ਪਹਿਲੇ ਸਾਲ ਵਿੱਚ ਆਮਦਨ ਵਿੱਚ ਜਿਹੜਾ ਚਾਲੀ ਪ੍ਰਤੀਸ਼ਤ ਤੱਕ ਵਾਧਾ ਹੋ ਗਿਆ। ਉਹਨੂੰ ਦੇਖੋ ਕਿੰਨਾ ਵੱਡਾ ਵਾਧਾ ਹੋਇਆ, ਚਾਲੀ ਪ੍ਰਤੀਸ਼ਤ ਜਿਹੜਾ ਉਹਨੂੰ ਸਿੱਧਾ ਸਿੱਧਾ ਫਾਇਦਾ ਹੋ ਗਿਆ। ਹੁਣ Tractor ਨਾਲ ਖੇਤ ਤੇ ਘਰ ਦੋਵੇਂ ਜਿਹੜਾ ਸੰਭਾਲਣਾ ਆਸਾਨ ਹੋ ਗਿਆ। ਹੁਣ ਉਹ ਘਰ ਵੀ ਸੰਭਾਲਦੀ ਹੈ ਅਤੇ ਖੇਤੀ ਵੀ ਸੰਭਾਲਦੀ ਹੈ, ਠੀਕ ਹੈ। ਰਾਜਵਿੰਦਰ ਕਹਿੰਦੀ ਹੈ ਕਿ ਮੈਂ ਸਬਸਿਡੀ ਤੇ ਲੋਨ ਨਾਲ Tractor ਖਰੀਦਿਆ, ਹੁਣ ਮੇਰੀ ਖੇਤੀ ਤੇ ਮੇਰੀ ਆਮਦਨ ਦੋਵੇਂ ਵੱਧ ਵੱਧ ਗਏ ਨੇ, ਠੀਕ ਹੈ। ਇਹ ਮੇਰੀ ਖੇਤੀ ਦੀ ਜ਼ਿੰਦਗੀ ਬਦਲਣ ਵਾਲੀ ਚਾਬੀ ਹੈ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਜਿਹੜੀ ਵੱਧ ਤੋਂ ਵੱਧ ਜਿਹੜੇ ਬੈਨੀਫਿਟ ਲੈਣ ਬਾਰੇ, ਜਿਹੜੇ ਮੈਂ ਤੁਹਾਨੂੰ ਸੁਝਾਅ ਦੇਵਾਂਗਾ, ਟਿਪਸ ਦੇਵਾਂਗਾ। ਇੱਕ ਤਾਂ ਜਿਹੜਾ ਸਹੀ ਸਮਾਂ ਚੁਣੋ ਤੁਸੀਂ। ਸਬਸਿਡੀ ਅਨਾਉਂਸਮੈਂਟ ਤੋਂ ਬਾਅਦ ਜਿਹੜਾ ਤੁਸੀਂ Tractor ਜਿਹੜਾ ਖਰੀਦਣਾ ਹੈ, ਐਦਾਂ ਨਹੀਂ ਕਿ ਤੁਸੀਂ ਅੱਜ ਸੋਚੇ ਕੱਲ੍ਹ Tractor ਲੈਣ ਚਲੇ ਜਾਓ, ਐਦਾਂ ਨਹੀਂ। ਤੁਸੀਂ ਜਿਹੜਾ ਹੈ ਪੂਰੀ ਜਾਂਚ ਕਰਨ ਤੋਂ ਬਾਅਦ ਕੀ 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 ਖਾਸ ਆਫਰਾਂ ਮਹਿਲਾਵਾਂ ਦੇ ਨਾਮ 'ਤੇ ਚੱਲ ਰਹੀਆਂ ਨੇ, ਇਹ ਪੂਰੀ ਜਾਂਚ ਤੁਸੀਂ ਕਰਨੀ ਏਜੰਸੀ ਤੋਂ, ਉਸ ਤੋਂ ਬਾਅਦ ਤੁਸੀਂ ਜਿਹੜਾ ਹੈ ਅਪਲਾਈ ਕਰਨਾ ਹੈ, ਠੀਕ ਹੈ। ਇਹਦਾ ਵੀ ਜਿਹੜਾ ਸਹੀ ਸਮਾਂ ਹੁੰਦਾ, ਹੁਣ ਜਿਵੇਂ ਦੀਵਾਲੀ ਦਾ ਟਾਈਮ ਆਉਣ ਵਾਲਾ, ਦੀਵਾਲੀ ਦੇ ਟਾਈਮ 'ਤੇ ਜਿਹੜਾ ਹੈ ਖਾਸ ਛੂਟ ਦਿੱਤੀ ਜਾਂਦੀ ਹੈ। ਇਹ ਹੁਣ ਥੋੜ੍ਹੇ ਹੋਰ ਹਫ਼ਤੇ ਤੱਕ ਜਿਹੜਾ ਹੈ ਇਹ ਤਿਉਹਾਰਾਂ ਦੇ ਫੈਸਟੀਵਲ 'ਚ ਜਿਹੜਾ ਹੈ ਖਾਸ ਸੁਵਿਧਾ ਦਿੱਤੀ ਜਾਣੀ ਸਟਾਰਟ ਹੋ ਜਾਏਗੀ, ਖਾਸ ਆਫਰਸ ਆ ਜਾਣਗੇ, ਠੀਕ ਹੈ, ਵੱਖ ਵੱਖ ਤਰ੍ਹਾਂ ਦੀ ਸਬਸਿਡੀਆਂ ਆ ਜਾਣਗੀਆਂ। ਇਸ ਲਈ ਖਾਸ ਸਮੇਂ 'ਤੇ ਜਿਹੜਾ ਹੈ ਤੁਸੀਂ ਇੰਤਜ਼ਾਰ ਕਰਨਾ ਹੈ। ਇੱਦਾਂ ਨਹੀਂ ਕਿ ਅੱਜ ਸੋਚੇ ਅਤੇ ਕੱਲ੍ਹ ਤੁਸੀਂ Tractor ਲੈਣ ਚਲੇ ਗਏ। ਇਸ ਇਸ ਤਰ੍ਹਾਂ ਨਾਲ ਜਿਹੜਾ ਹੈ ਤੁਹਾਨੂੰ ਨੁਕਸਾਨ ਹੋ ਸਕਦਾ ਹੈ, ਤੁਹਾਨੂੰ ਜਿਹੜੀ ਸਹੀ ਸਬਸਿਡੀ ਬਣਦੀ ਹੈ ਮਹਿਲਾਵਾਂ ਦੇ ਨਾਮ 'ਤੇ, ਉਹ ਸਹੀ ਨਹੀਂ ਮਿਲ ਸਕਦੀ, ਠੀਕ ਹੈ। ਹੁਣ ਥੋੜ੍ਹੇ ਟਾਈਮ ਤੱਕ ਜਿਹੜਾ ਹੈ ਤਿਉਹਾਰਾਂ ਦਾ ਸੀਜ਼ਨ ਸਟਾਰਟ ਹੋਏਗਾ ਅਤੇ ਤੁਸੀਂ ਜਿਹੜਾ ਜੇਕਰ ਤੁਸੀਂ Tractor ਲੈਣ ਦੀ ਸੋਚ ਰਹੇ ਹੋ ਤਾਂ ਤੁਸੀਂ ਜਿਹੜਾ ਹੈ ਉਹ ਉਦੋਂ ਜਿਹੜਾ ਹੈ ਲੈ ਸਕਦੇ ਹੋ। Multi-crop Farming ਦੀ ਯੋਜਨਾ ਬਣਾਓ। Tractor ਨਾਲ ਜਿਹੜਾ ਜ਼ਿਆਦਾ ਖੇਤੀ ਕਰੋ, ਆਮਦਨ ਵਧਾਓ, ਠੀਕ ਹੈ। Tractor ਤੁਸੀਂ ਲੈਣ ਤੋਂ ਬਾਅਦ ਜਿਹੜਾ ਹੈ ਵੱਖ-ਵੱਖ ਤਰ੍ਹਾਂ ਦੀ ਖੇਤੀਆਂ ਕਰੋ, ਇਕੱਲੇ ਗੇਹੂੰ 'ਤੇ ਨਿਰਭਰ ਨਾ ਕਰੋ, ਹੋਰ ਵੀ ਜਿਹੜਾ ਕਈ ਤਰ੍ਹਾਂ ਦੀ ਖੇਤੀ ਨੂੰ ਆਪਣੇ ਖੇਤੀ ਦੇ ਵਿੱਚ ਕਿੱਤੇ ਦੇ ਵਿੱਚ ਸ਼ਾਮਲ ਕਰੋ ਤਾਂ ਕਿ ਜਿਹੜਾ ਤੁਹਾਨੂੰ ਆਮਦਨ ਵਧੇ ਅਤੇ ਵੱਧ ਤੋਂ ਵੱਧ ਫਾਇਦਾ ਹੋ ਸਕੇ। Tractor Tractor Maintenance 'ਤੇ ਧਿਆਨ ਦਿਓ। Tractor ਸਹੀ ਤਰ੍ਹਾਂ ਚੱਲ ਚੱਲੇ, ਕਾਫੀ ਸਾਲ ਵਰਤੇ ਜਾ ਸਕੇ, ਠੀਕ ਹੈ। ਮੇਨਟੇਨੈਂਸ 'ਤੇ ਧਿਆਨ ਦਿਓ। ਕਈ ਵਾਰ ਆਪਾਂ ਕੀ ਦੇਖਦੇ ਹਾਂ, ਜਦੋਂ Tractor ਆਪਾਂ ਨਵਾਂ ਲੈਂਦੇ ਤਾਂ ਕਈ ਵਾਰ ਉਹਦੇ 'ਚ ਥੋੜ੍ਹੀ ਬਹੁਤ ਗੜਬੜੀ ਹੁੰਦੀ ਤਾਂ ਆਪਾਂ ਧਿਆਨ ਨਹੀਂ ਦਿੰਦੇ, ਆਪਾਂ ਕਹਿੰਦੇ ਨਹੀਂ ਯਾਰ ਨਵਾਂ Tractor, ਕੋਈ ਇਹਨੂੰ ਕੀ ਦਿੱਕਤ ਹੋਣੀ। ਤਾਂ ਇਸ ਤਰ੍ਹਾਂ ਦੀ ਜਿਹੜੀ ਨਿੱਕੀ ਨਿੱਕੀ ਗਲਤੀਆਂ ਨੇ ਉਹ ਸੁਧਾਰੋ, ਠੀਕ ਹੈ। ਜਦੋਂ ਲੱਗੇ ਕਿ ਇਹਦੇ 'ਚ ਕੋਈ ਪ੍ਰੋਬਲਮ ਹੈ ਤਾਂ ਨਾਲ ਦੀ ਨਾਲ ਜਿਹੜਾ ਹੈ ਤੁਸੀਂ ਚੈੱਕ ਕਰਵਾਓ ਤਾਂ ਕਿ ਜਿਹੜਾ ਹੈ ਤੁਹਾਨੂੰ ਵੱਧ ਤੋਂ ਵੱਧ ਜਿਹੜਾ ਹੈ ਫਾਇਦਾ ਦੇ ਸਕੇ, ਤੁਹਾਨੂੰ ਜਿਹੜਾ ਮੇਨਟੇਨੈਂਸ ਦਾ ਖਰਚਾ ਘੱਟ ਹੋਵੇ। ਲੋਨ ਅਤੇ ਸਬਸਿਡੀ ਨੂੰ ਇਕੱਠੇ ਵਰਤੋ। ਖਰੀਦ ਦੀ ਲਾਗਤ ਘੱਟ ਅਤੇ ਜਿਹੜੇ ਖੇਤੀ ਤੇਜ਼ ਹੋਵੇਗੀ, ਠੀਕ ਹੈ। ਜਦੋਂ ਵੀ ਤੁਸੀਂ Tractor ਲੈਣ ਜਾਓ, ਉਹਨੂੰ ਕਹਿਣਾ ਏਜੰਸੀ ਵੱਲੋਂ ਕਿ ਲੋਨ ਅਤੇ ਸਬਸਿਡੀ ਸਾਨੂੰ ਜਿਹੜੇ ਦੋਨੇ ਇਕੱਠੇ ਚਾਹੀਦੇ ਨੇ। ਉਸ ਤੋਂ ਬਾਅਦ ਸਾਥੀ ਤੁਹਾਡੇ ਲਈ ਕੁਝ ਸਵਾਲ ਨੇ ਕਿ ਤੁਸੀਂ ਵੀ ਸਬਸਿਡੀ ਤੇ ਲੋਨ ਜਿਹੜਾ ਲੈ ਕੇ Tractor ਖਰੀਦਣ ਦੀ ਸੋਚ ਰਹੇ ਹੋ, ਕਮੈਂਟਾਂ ਵਿੱਚ ਜ਼ਰੂਰ ਦੱਸੋ ਤਾਂ ਕਿ ਸਰਕਾਰ ਨੂੰ ਪਤਾ ਚੱਲ ਸਕੇ ਕਿ ਕਿੰਨੇ ਲੋਕ ਜਿਹੜੇ ਨੇ ਇੱਛੁਕ ਨੇ ਇਹ ਸਬਸਿਡੀ ਜਿਹੜੀ ਸਕੀਮ ਲੈਣ ਲਈ Tractor ਲਈ, ਠੀਕ ਹੈ। ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਯੈਸ ਲਿਖੋ ਤਾਂ ਕਿ ਸਰਕਾਰ ਨੂੰ ਜਿਹੜਾ ਹੈ ਤੁਹਾਡਾ ਮੈਸੇਜ ਪਹੁੰਚੇ। Tractor ਖਰੀਦਣ ਤੋਂ ਪਹਿਲਾਂ ਤੁਹਾਡੀ ਸਭ ਤੋਂ ਵੱਡੀ ਚਿੰਤਾ ਕੀ ਹੈ, ਇਹ ਵੀ ਸਾਨੂੰ ਕਮੈਂਟਾਂ ਦੇ ਰਾਹੀਂ ਤੁਸੀਂ ਦੱਸੋ। ਤੁਸੀਂ ਕਿਸ ਕਰੋਪ ਫਾਰਮਿੰਗ ਨਾਲ ਜਿਹੜਾ Tractor ਦਾ ਵੱਧ ਲਾਭ ਲੈਣਾ ਚਾਹੁੰਦੇ ਹੋ, ਯਾਨੀ ਕਿ ਤੁਸੀਂ ਕਿਹੜੀ ਖੇਤੀ ਜਿਹੜੀ ਹੈ ਕਰਕੇ Tractor ਤੋਂ ਆਪਣਾ ਲਾਭ ਲੈਣਾ ਚਾਹੁੰਦੇ ਹੋ, ਇਹ ਵੀ ਸਾਨੂੰ ਜਿਹੜਾ ਕਮੈਂਟਾਂ ਰਾਹੀਂ ਦੱਸੋ।
ਜੇਕਰ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰੋ ਅਤੇ ਆਪਣੇ ਪਿੰਡ ਦੀ ਮਹਿਲਾਵਾਂ ਕਿਸਾਨਾਂ ਜਿਹੜਾ ਹੈ ਤੁਸੀਂ ਇਹ ਵੀਡੀਓ ਨੂੰ ਵੱਧ ਵੱਧ ਤੋਂ ਵੱਧ ਪਹੁੰਚਾਓ। ਕਮੈਂਟ ਕਰੋ ਕਿ ਤੁਸੀਂ Tractor Subsidy ਜਿਹੜਾ ਹੈ ਲੈਣਾ ਚਾਹੁੰਦੇ ਹੋ, ਠੀਕ ਹੈ। ਨੈਕਸਟ ਵੀਡੀਓ ਤੁਹਾਨੂੰ ਕਿਹੜੇ ਟੌਪਿਕ ਤੇ ਚਾਹੀਦੀ, ਇਹ ਵੀ ਤੁਹਾਨੂੰ ਸਾਨੂੰ ਜਿਹੜਾ ਕਮੈਂਟਾਂ ਰਾਹੀਂ ਦੱਸੋ। ਜੇਕਰ ਕੋਈ ਮਨ 'ਚ ਸਵਾਲ ਹੋਵੇ ਤਾਂ ਤੁਸੀਂ ਜਿਹੜੇ ਕਮੈਂਟਾਂ ਦੇ ਰਾਹੀਂ ਪੁੱਛ ਸਕਦੇ ਹੋ, ਠੀਕ ਹੈ। ਧੰਨਵਾਦ ਸੱਜਣੋ, ਰੱਬ ਰਾਖਾ।